ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਪਿਆਰ ਤੇ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਭ ਤੋਂ ਮੈਂ ਪਹਿਲਾਂ ਮੀਡੀਏ ਵਾਲੇ ਵੀਰਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਪਹੁੰਚਾਉਣ ਦਾ ਸਾਡਾ ਸਹਿਯੋਗ ਕੀਤਾ। ਮੈਂ ਸਾਰੇ ਮੀਡੀਏ ਵਾਲੇ ਵੀਰਾਂ ਦਾ ਧੰਨਵਾਦ ਕਰਦਾ। ਅੱਜ ਦਾ ਜਿਹੜਾ ਪ੍ਰੋਗਰਾਮ ਆ, ਬੀਤੇ ਦਿਨੇ ਬਾਦਲ ਕਮੇਟੀ ਅਤੇ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਡਰਾਮਾ ਖੇਡਿਆ ਗਿਆ। ਉਹ ਡਰਾਮਾ ਸਿਰਫ ਕੇਵਲ ਤੇ ਕੇਵਲ ਬਰਵਾ ਬਾਦਲ ਪਰਿਵਾਰ ਦੀ ਪੁਸ਼ਪਨਾਈ ਜਾਂ ਉਹਦੀ ਸਾਖ ਨੂੰ ਬਹਾਲ ਕਰਾਉਣ ਵਾਸਤੇ ਆ। ਮਾਫੀ ਦਾ ਇੱਕ ਡਰਾਮਾ ਖੇਡਿਆ ਗਿਆ। ਗੁਰਮੁਖੋ, ਮਾਫੀ ਕਿਸੇ ਗਲਤੀ ਦੀ ਅਣਜਾਣਪੁਣੇ ਵਿੱਚ ਗਲਤੀ ਭੁੱਲ ਹੋ ਜਾਵੇ ਤਾਂ ਉਹਦੀ ਮਾਫੀ ਮਿਲਦੀ ਆ, ਪਰ ਬੱਜਰ ਪਾਪਾਂ ਦੀ ਕਦੇ ਵਾਸਤੇ ਮਾਫੀ ਨਹੀਂ ਮਿਲਦੀ। ਮਿਸਾਲ ਦੇ ਤੌਰ ਤੇ ਗੰਗੂ ਪਾਪੀ ਨੇ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਸ਼ਹੀਦ ਕੀਤਾ। ਮਾਫੀ ਉਹਨੇ ਵੀ ਮੰਗੀ ਹੋਣੀ ਆ, ਪਰ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨੂੰ ਮਾਫ ਨਹੀਂ ਕੀਤਾ। ਸਮੇਂ ਅਨੁਸਾਰ ਇਸੇ ਤਰ੍ਹਾਂ ਗੰਗੂ ਪਾਪੀ ਛੋਟੇ ਸਾਹਿਬਜ਼ਾਦਿਆਂ ਨੂੰ ਫੜਾਉਣ ਤੇ ਸ਼ਹੀਦ ਕਰਾਉਣ ਵਾਲਾ, ਮਾਫੀ ਉਹਨੇ ਵੀ ਮੰਗੀ ਹੋਣੀ ਆ, ਪਰ ਕੌਮ ਦੇ ਜਥੇਦਾਰ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨੂੰ ਮਾਫ ਨਹੀਂ ਕੀਤਾ। ਇਸੇ ਤਰ੍ਹਾਂ ਸੰਨ ਅਠੱਤਰ ਦੀ ਵਿਸਾਖੀ ਦਾ ਕਾਂਡ ਵਾਪਰਦਾ, ਉਹਦਾ ਜ਼ਿੰਮੇਵਾਰ ਪ੍ਰਕਾਸ਼ ਸਿੰਘ ਬਾਦਲ ਆ। ਦਮਦਮੀ ਟਕਸਾਲ ਦੇ ਹੋਣਹਾਰ ਵਿਦਿਆਰਥੀ ਭਾਈ ਸੁਰਿੰਦਰ ਸਿੰਘ ਸੋਢੀ ਨੂੰ ਸ਼ਹੀਦ ਕਰਨਾ, ਇਹਦਾ ਜ਼ਿੰਮੇਵਾਰ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ। ਇਸੇ ਤਰ੍ਹਾਂ ਭਾਈ ਅਮਰੀਕ ਸਿੰਘ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਜਨਾਨੀ ਨੂੰ ਪੈਸੇ ਦੇ ਕਰਕੇ, ਹਥਿਆਰ ਦੇ ਕਰਕੇ ਉਹਨਾਂ ਨੂੰ ਸ਼ਹੀਦ ਕਰਨ ਦਾ ਪ੍ਰੋਗਰਾਮ ਬਣਾਇਆ ਗਿਆ, ਪਰ ਉਹ ਨਾ ਕਾਮਯਾਬ ਰਹੀ, ਉਹਦੇ ਵਿੱਚ ਸਫਲਤਾ ਨਹੀਂ ਮਿਲੀ। ਸਮਾਂ ਆਉਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਇਸੇ ਤਰ੍ਹਾਂ ਅਕਾਲੀ ਦਲ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਛੱਤੀ ਗੁਰਦੁਆਰਿਆਂ ਦੇ ਸਮੇਤ ਅਟੈਕ ਕਰਾਇਆ। ਸਮਾਂ ਬੀਤਣ ਤੇ ਸਮੇਂ-ਸਮੇਂ ਅਨੁਸਾਰ ਇਹਨਾਂ ਨੇ ਸਿੱਖ ਪੰਥ ਦੇ ਉੱਘੇ ਜਿਹੜੇ ਸਿੱਖ ਨੁਮਾਇੰਦੇ ਸਨ ਉਹਨਾਂ ਨੂੰ ਸ਼ਹੀਦ ਕਰਾਇਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਹੋਇਆ। ਸਰਕਾਰ ਕਿਹਦੀ ਸੀ? ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਦੀ। ਉਹਦੇ ਵਿੱਚ ਨਾ ਤਾਂ ਤਖਤਾਂ ਦੇ ਜਥੇਦਾਰਾਂ ਨੇ ਕੋਈ ਰੋਲ ਨਿਭਾਇਆ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰੋਲ ਨਿਭਾਇਆ। ਇਸੇ ਤਰ੍ਹਾਂ ਜਿਹੜੀ ਮੌਜੂਦਾ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਉਹਨਾਂ ਨੇ ਵੀ ਕੋਈ ਰੋਲ ਨਹੀਂ ਨਿਭਾਇਆ। ਸਰਸੇ ਵਾਲੇ ਦੇ ਚੇਲਿਆਂ ਨੇ ਚੈਲੰਜ ਕਰਕੇ ਇਸ਼ਤਿਹਾਰ ਗੁਰਦੁਆਰਾ ਸਾਹਿਬ ਦੀਆਂ ਕੰਧਾਂ ਤੇ ਲਾ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਦੇ ਅੰਗ ਪਾੜਨ ਦਾ ਚੈਲੰਜ ਕੀਤਾ, ਪਰ ਉਹਨਾਂ ਨੇ ਅੰਗ ਪਾੜ ਕਰਕੇ ਆਪਣੇ ਕੰਮ ਵਿੱਚ ਉਹ ਸਫਲ ਹੋਏ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਇਹ ਹਰ ਮੁੱਦੇ ਤੇ ਪੰਥਕ ਮੋਰਚਿਆਂ ਤੇ ਫੇਲ ਹੋਈ ਆ। ਇਨਸਾਫ ਮੰਗਣ ਵਾਸਤੇ ਕੋਟਕਪੂਰੇ ਚੌਂਕ ਵਿੱਚ ਧਰਨਾ ਲਾਇਆ। ਸਾਡੀ ਇੱਕੋ ਇੱਕ ਮੰਗ ਸੀ ਕਿ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਪਾਵਨ ਸਰੂਪ ਚੋਰੀ ਕੀਤੇ ਆ, ਅੰਗ ਪਾੜ ਕਰਕੇ ਗਲੀਆਂ 'ਚ ਖਿਲਾਰੇ ਆ, ਜਾਂ ਥਾਵਾਂ ਥਾਵਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਪੋਥੀਆਂ ਗੁਟਕੇ ਸਾਹਿਬਾਂ ਦੀ ਬੇਅਦਬੀ ਹੁੰਦੀ ਆ, ਇਹਨੂੰ ਰੋਕਿਆ ਜਾਵੇ, ਦੋਸ਼ੀਆਂ ਨੂੰ ਕਾਨੂੰਨ ਦੇ ਕਟਹਿਰੇ ਵਿੱਚ ਖੜੇ ਕਰਕੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਅਸੀਂ ਸਜ਼ਾ ਮੰਗਦੇ ਸੀ ਕਿ ਉਹਨਾਂ ਦੋਸ਼ੀਆਂ ਨੂੰ ਸਜ਼ਾ ਦਵਾਈਏ, ਪਰ ਸ਼ਾਂਤਮਈ ਤਰੀਕੇ ਦੇ ਨਾਲ ਧਰਨਾ ਲਾਇਆ। ਅੰਮ੍ਰਿਤ ਵੇਲੇ ਛੇ ਵਜੇ ਦਾ ਟਾਈਮ ਸੀ, ਅਠਾਰਾਂ ਤੋਂ ਵੀਹ ਹਜ਼ਾਰ ਦੀ ਗਿਣਤੀ ਵਿੱਚ ਸੰਗਤਾਂ ਕੋਟਕਪੂਰੇ ਚੌਂਕ ਵਿੱਚ ਬੈਠੀਆਂ ਸਨ। ਜਪਜੀ ਸਾਹਿਬ ਦਾ ਪਾਠ ਸੰਪੂਰਨ ਹੋਇਆ, ਜਾਪ ਸਾਹਿਬ ਦਾ ਛੇਵਾਂ ਛੰਦ ਹੋਇਆ। ਜਦੋਂ ਸੁਖਬੀਰ ਬਾਦਲ ਦੇ ਕਹਿਣ ਤੇ ਸੁਮੇਧ ਸੈਣੀ ਪੰਜਾਬ ਪੁਲਿਸ ਦਾ ਡਾਇਰੈਕਟਰ ਸੀ, ਉਹਦੇ ਹੁਕਮਾਂ ਅਨੁਸਾਰ ਸਾਡੇ ਉੱਪਰ ਗੰਦੇ ਪਾਣੀ ਦੀਆਂ ਵਿਛਾੜਾਂ, ਡਾਂਗਾਂ ਦੀ ਮਾਰ, ਗੋਲੀਆਂ ਦੀ ਵਰਖਾ ਕੀਤੀ ਗਈ, ਜਿਸ ਦੇ ਮੁੱਦੇ ਵਜੋਂ ਦੋ ਸਿੰਘ ਸ਼ਹੀਦ ਹੋ ਗਿਆ। ਇਹਨਾਂ ਨੇ ਅਨੇਕਾਂ ਬੱਜਰ ਪਾਪ ਕੀਤੇ ਆ। ਅਸੀਂ ਵਾਰ-ਵਾਰ ਇਹ ਬੇਨਤੀ ਕਰਦੇ ਹਾਂ ਕਿ ਬਾਦਲ ਪਰਿਵਾਰ ਜਾਂ ਸੁਖਬੀਰ ਬਾਦਲ ਜਾਂ ਇਹਨਾਂ ਦੀ ਸੱਤਾ ਵਿੱਚ ਰਹਿ ਕਰਕੇ ਜਿਨ੍ਹਾਂ ਅਹੁਦੇਦਾਰਾਂ ਨੇ ਸੱਤਾ ਦਾ ਆਨੰਦ ਮਾਣਿਆ, ਉਹਨਾਂ ਨੂੰ ਕਦੇ ਵਾਸਤੇ ਮਾਫ ਨਾ ਕੀਤਾ ਜਾਵੇ। ਜੇਕਰ ਤੁਸੀਂ ਮਾਫ ਕੀਤਾ, ਕੌਮ ਇਹਨਾਂ ਨੂੰ ਕਦੇ ਵਾਸਤੇ ਮਾਫ ਨਹੀਂ ਕਰੇਗੀ। ਇਹਨਾਂ ਦੀ ਮਾਫੀ ਦੇ ਸਬੰਧ ਵਿੱਚ ਜੇਕਰ ਪੰਜਾਬ ਦੇ ਹਾਲਾਤ ਵਿਗੜਦੇ ਆ, ਅਣਸੁਖਾਵੀਂ ਕੋਈ ਘਟਨਾ ਵਾਪਰਦੀ ਆ, ਉਹਦਾ ਜ਼ਿੰਮੇਵਾਰ ਬਾਦਲ ਦਾ ਬਣਾਇਆ ਜਥੇਦਾਰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇਗੀ। ਇਸ ਕਰਕੇ ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ, ਸੁਖਬੀਰ ਬਾਦਲ ਦੇ ਸਮੇਤ ਉਹਦੇ ਜਿੰਨੇ ਵੀ ਅਹੁਦੇਦਾਰ ਆ, ਉਹਨਾਂ ਨੂੰ ਕਿਸੇ ਹਾਲਤ ਵਿੱਚ ਮਾਫ ਨਾ ਕੀਤਾ ਜਾਵੇ। ਅੱਜ ਦਾ ਸਾਡਾ ਇਹ ਪ੍ਰੋਗਰਾਮ ਹੈ, ਸਾਡੀ ਕੋਈ ਨਿੱਜੀ ਲੜਾਈ ਨਹੀਂ, ਇਹ ਪੰਥਕ ਲੜਾਈ ਆ। ਜੇਕਰ ਇਹਨਾਂ ਨੇ ਮਾਫ ਕੀਤਾ, ਅਸੀਂ ਆਪਣੀ ਆਵਾਜ਼ ਨੂੰ ਇਸੇ ਤਰ੍ਹਾਂ ਬੁਲੰਦ ਕਰਦੇ ਰਵਾਂਗੇ। ਜੇਕਰ ਇਹਨਾਂ ਮਾਫੀ ਦਿੱਤੀ, ਪੰਜਾਬ ਦੇ ਹਾਲਾਤ ਵਿਗੜਦੇ ਆ, ਉਹਦਾ ਜ਼ਿੰਮੇਵਾਰ ਰਘਬੀਰ ਸਿੰਘ ਹੋਵੇਗਾ। ਜੋ ਨਫਾ ਨੁਕਸਾਨ ਹੋਵੇਗਾ, ਉਹਦਾ ਜ਼ਿੰਮੇਵਾਰ ਰਘਬੀਰ ਸਿੰਘ ਹੋਵੇਗਾ। ਸਾਡਾ ਅੱਜ ਦਾ ਇਹ ਪ੍ਰੋਗਰਾਮ ਹੈ ਜੀ।
ਫਰੈਂਡਲੀ ਮੈਚ ਖੇਡਿਆ ਜਾ ਰਿਹਾ ਜੀ, ਤੁਹਾਨੂੰ ਕੀ ਲੱਗਦਾ ਜਥੇਦਾਰ ਤੇ ਅਕਾਲੀ ਦਲ ਦੇ ਵਿੱਚ?
ਨਹੀਂ ਜੀ, ਫਰੈਂਡਲੀ ਮੈਚ ਨਹੀਂ, ਉਹ ਇਹਨਾਂ ਦੇ ਕਰਿੰਦੇ ਆ।
ਕਰਿੰਦਾ ਕਦੇ ਆਪਣੇ ਮਾਲਕ ਦਾ ਹੁਕਮ ਮੋੜ ਨਹੀਂ ਸਕਦਾ। ਉਹ ਬਾਦਲ ਕਈ ਕਹਿ ਦਿੰਦੇ ਬਾਦਲ ਦੀ ਜੇਬ ਵਿੱਚੋਂ ਨਿਕਲਦੇ ਆ, ਨਹੀਂ ਬਾਦਲ ਦੀ ਜੇਬ ਵਿੱਚੋਂ ਨਹੀਂ, ਉਹ ਬਾਦਲ ਪਰਿਵਾਰ ਦੀ ਬਗਲ ਵਿੱਚੋਂ ਨਿਕਲਦੇ ਆ। ਉਹਨਾਂ ਦੇ ਉਲਟ ਉਹ ਕਿਸੇ ਤਰ੍ਹਾਂ ਫੈਸਲਾ ਨਹੀਂ ਲੈ ਸਕਦੇ, ਪਰ ਜੇ ਉਹਨਾਂ ਦੇ ਹੱਕ ਵਿੱਚ ਕੋਈ ਫੈਸਲਾ ਲਿਆ, ਇਹਦਾ ਖਮਿਆਜਾ ਰਘਬੀਰ ਸਿੰਘ ਨੂੰ ਜ਼ਰੂਰ ਭੁਗਤਣਾ ਪਵੇਗਾ।
ਇਹ ਸਕ੍ਰਿਪਟ ਤਿਆਰ ਹੈ, ਜਿਹੜੀ ਕਹਾਣੀ ਤਿਆਰ ਹੈਗੀ ਹੈ, ਇਹਦੇ ਪਾਤਰ ਭੁਗਤੇ ਜਾ ਰਹੇ ਨੇ, ਤੁਹਾਨੂੰ ਲੱਗਦਾ?
ਹਾਂਜੀ,
ਸਕ੍ਰਿਪਟ ਤਿਆਰ ਪਹਿਲੋਂ ਕਰ ਲਈ ਗਈ ਹੈ ਮਾਫੀ ਨੂੰ ਲੈ ਕੇ, ਮਤਲਬ ਕਿ ਇਹਦੀ ਕਹਾਣੀ ਪਹਿਲੋਂ ਤਿਆਰ ਕਰ ਲਈ ਗਈ ਹੈ, ਹੁਣ ਸਿਰਫ ਪਾਤਰ ਆਪੋ ਆਪਣਾ ਰੋਲ ਅਦਾ ਕਰਨ ਦੇ ਨੇ ਮਾਫੀ ਦਾ।
ਇੱਕ ਡਰਾਮਾਬਾਜ਼ੀ ਆ ਜੀ, ਡਰਾਮਾਬਾਜ਼ੀ ਕਦੇ ਵਾਸਤੇ ਸੱਚ ਨਹੀਂ ਹੁੰਦੀ ਤੇ ਇਹਨੂੰ ਕਾਮਯਾਬੀ ਕਦੇ ਨਹੀਂ ਮਿਲਦੀ ਹੁੰਦੀ।
ਤੇ ਜੇਕਰ ਸਜ਼ਾਵਾਂ, ਜੇਕਰ ਮੰਨ ਲਓ ਸਜ਼ਾਵਾਂ ਲਗਾ ਦਿੱਤੀਆਂ ਜਾਂਦੀਆਂ ਨੇ, ਸਖਤ ਸਜ਼ਾਵਾਂ ਅਕਾਲ ਤਖਤ ਸਾਹਿਬ ਤੋਂ ਇਹਨਾਂ ਨੂੰ ਲਗਾ ਦਿੱਤੀਆਂ ਜਾਂਦੀਆਂ ਨੇ ਪੰਥਕ ਰਵਾਇਤਾਂ ਅਨੁਸਾਰ, ਫਿਰ ਮਨਜ਼ੂਰ ਹੋਏਗਾ ਕਿ ਨਹੀਂ?
ਉਹ ਗਲਤੀ ਦੀ।